ਤੁਰ ਪਏ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰੇ।
ਭਗਵੰਤ ਮਾਨ ਦੀ ਔਕਾਤ ਹੈ ਜਾਂ ਨਹੀਂ ਹੈ, ਇਹ ਸਾਨੂੰ ਸਭ ਨੂੰ ਪਤਾ, ਪਰ ਤੇਰੀ ਕੀ ਔਕਾਤ ਹੈ? ਤੂੰ ਆਪਣੀ ਔਕਾਤ ਦੱਸ। ਤੂੰ ਕਹਿ ਰਿਹਾ ਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਭਗਵੰਤ ਦੀ ਇੰਨੀ ਔਕਾਤ ਨਹੀਂ ਕਿ ਸਵਾਲ ਜਵਾਬ ਕਰੇ। ਕਿਉਂ? ਉਹ ਰੱਬ ਲੱਗਿਆ? ਦੱਸ ਮੈਨੂੰ, ਉਹ ਰੱਬ ਲੱਗਿਆ? ਉਹ ਵੀ ਬੰਦਾ ਹੈ। ਜੇ ਉਸ ਪੋਜੀਸ਼ਨ ਤੇ ਜਾ ਕੇ ਕੋਈ ਵੀ ਜਥੇਦਾਰ ਪੁੱਠਾ ਸਿੱਧਾ ਕੰਮ ਕਰੂਗਾ, ਕੋਈ ਲਾਅ ਤੋੜੂਗਾ, ਪੂਰਾ ਹੱਕ ਹੈ ਪੰਜਾਬ ਦੀ ਸਰਕਾਰ ਨੂੰ, ਦਿੱਲੀ ਦੀ ਸਰਕਾਰ ਨੂੰ ਸਵਾਲ ਜਵਾਬ ਕਰਨ ਦਾ। ਹੁਣ ਜੋ ਜਥੇਦਾਰ ਲੱਗਿਆ ਤਾਂ ਬੰਦਾ ਮਾਰ ਦੇ ਉੱਥੇ, ਜੇ ਜਥੇਦਾਰ ਲੱਗਿਆ ਤਾਂ ਪੁੱਠੇ ਸਿੱਧੇ ਕੰਮ ਕਰੇ, ਕਿਉਂਕਿ ਮੈਂ ਤਾਂ ਜਥੇਦਾਰ ਹਾਂ ਜੀ, ਮੈਨੂੰ ਤਾਂ ਕੋਈ ਸਵਾਲ ਕਰ ਹੀ ਨਹੀਂ ਸਕਦਾ। ਇਹ ਕਿਹਨੇ ਕਹਿਤਾ? ਇਸੇ ਕਰਕੇ ਮੈਂ ਕਹਿੰਦੀ ਆ ਵੀ ਤੇਰੇ ਵਰਗੇ ਬੰਦੇ ਨੂੰ ਐਜੂਕੇਸ਼ਨ ਦੀ ਬਹੁਤ ਲੋੜ ਆ। ਤੁਸੀਂ ਸਕੂਲਾਂ 'ਚ ਜਾਓ, ਪਹਿਲੇ ਜਾ ਕੇ ਪੜ੍ਹਾਈਆਂ ਆਪਣੀਆਂ ਪੜ੍ਹੋ, ਦੇਖੋ ਸੋਸਾਇਟੀ 'ਚ ਕਿਵੇਂ ਵਿਚਰਨਾ, ਰਹਿਣਾ ਹੈ, ਐਟੀਕੇਟਸ ਕੀ ਹੁੰਦੇ ਆ, ਮੈਨਰਸ ਕੀ ਹੁੰਦੇ ਆ। ਗੱਲ ਕਰਿਆ ਕਰੋ ਪ੍ਰੈਕਟੀਕਲ। ਆ ਜਿਹੜੇ ਦੋਗਲੇ ਚਿਹਰੇ ਲੈ ਕੇ ਘੁੰਮਦੇ ਹੋ ਨਾ, ਮੈਨੂੰ ਤੁਹਾਡੇ ਆ ਦੋਗਲੇ ਚਿਹਰੇ ਬਿਲਕੁਲ ਪਸੰਦ ਨਹੀਂ ਆ। ਪ੍ਰੈਕਟੀਕਲ ਗੱਲ ਕਰੋ ਵੀ ਹਾਂ, ਜੇ ਕੋਈ ਵੀ ਅਕਾਲ ਤਖਤ ਦੇ ਜਥੇਦਾਰ ਦੀ ਪੋਜੀਸ਼ਨ ਤੇ ਹੈ, ਅਗਰ ਉਹ ਬੰਦਾ ਪੋਜੀਸ਼ਨ ਦਾ ਦੁਰਉਪਯੋਗ ਕਰੇਗਾ, ਉੱਥੇ ਬਹਿ ਕੇ ਪੁੱਠੇ ਸਿੱਧੇ ਕੰਮ ਕਰੇਗਾ, ਤਾਂ ਬਿਲਕੁਲ ਹੱਕ ਹੈ ਪ੍ਰਸ਼ਾਸਨ ਨੂੰ, ਜਨਤਾ ਨੂੰ, ਕਾਨੂੰਨ ਨੂੰ ਉਹਨੂੰ ਸਵਾਲ ਜਵਾਬ ਕਰਨ ਦਾ। ਤੂੰ ਚਾਰ ਵੋਟਾਂ ਲੈਣ ਦੇ ਚੱਕਰ 'ਚ ਕੱਟੇ ਵਾਂਗੂ ਰਿੰਗਣ ਲੱਗਿਆ, ਤੈਨੂੰ ਸੁਣਦਾ ਕੌਣ ਆ? ਮੈਨੂੰ ਇਹ ਦੱਸ ਵੀ ਤੇਰੀ ਔਕਾਤ ਕੀ ਹੈ ਭਗਵੰਤ ਮਾਨ ਦੇ ਸਾਹਮਣੇ? ਉਹ ਮੁੱਖ ਮੰਤਰੀ ਹੈ ਇਸ ਟਾਈਮ ਮੌਜੂਦਾ ਪੰਜਾਬ ਦਾ, ਤੂੰ ਕੀ ਹੈ? ਤਾਂ ਅੱਜ ਮੇਰਾ ਸਵਾਲ ਉਹ ਖਾਲਿਸਤਾਨੀਆਂ ਤੋਂ ਹੈ ਜਿਹੜੇ ਪੰਨੂ ਦੇ ਗੈਂਗ ਤੋਂ ਬਿਲੋਂਗ ਕਰਦੇ ਆ, ਗੁਰਪਤਵੰਤ ਪੰਨੂ ਖਾਨ, ਕਿਉਂਕਿ ਖਾਲਿਸਤਾਨੀ ਵੀ ਦੋ ਹਿੱਸਿਆਂ ਦੇ ਵਿੱਚ ਵੰਡ ਚੁੱਕੇ ਆ ਹੁਣ। ਬਹੁਤ ਖਾਲਿਸਤਾਨੀ ਹੈ ਜਿਨ੍ਹਾਂ ਨੂੰ ਇਹ ਚੀਜ਼ ਅੰਡਰਸਟੈਂਡ ਹੋ ਗਈ ਕਿ ਜਿਹੜੀ ਇਹਨਾਂ ਦਾ ਇੱਕ ਏਜੰਡਾ ਸੀ, ਇਹਨਾਂ ਦੇ ਇੱਕ ਮੁਹਿੰਮ ਸੀ, ਇਹਨਾਂ ਨੂੰ ਇੱਕ ਆਪਣਾ ਖਾਲਿਸਤਾਨ ਚਾਹੀਦਾ ਸੀ, ਜੋ ਇੱਕ ਚੀਜ਼ ਲੈ ਕੇ ਚੱਲੇ ਸੀ ਇਹ, ਪੰਨੂ ਨੇ ਇਹਨਾਂ ਦੇ ਸਾਰੀਆਂ ਚੀਜ਼ਾਂ ਤੇ ਪਾਣੀ ਫੇਰਿਆ ਤੇ ਉਹ ਲੋਕ ਪੰਨੂ ਤੋਂ ਟੁੱਟ ਕੇ ਪਿੱਛੇ ਹੋ ਗਿਆ। ਸੋ ਖਾਲਿਸਤਾਨ ਦੋ ਤਰ੍ਹਾਂ ਦੇ ਵਿੱਚ ਜੁੜ ਚੁੱਕਿਆ। ਹੁਣ ਜਿਹੜਾ ਗੁਰਪਤਵੰਤ ਪੰਨੂ ਹੈ, ਆਏ ਦਿਨ ਬੜੇ ਭੜਕਾਲੂ ਸਪੀਚ ਦਿੰਦਾ ਹੈ, ਭਾਰਤ ਦੇ ਖਿਲਾਫ ਹਮੇਸ਼ਾ ਜ਼ਹਿਰ ਉਗਲਦਾ ਹੈ, ਗੰਦ ਪਾਉਂਦਾ ਹੈ, ਪਰ ਇਹ ਹਮੇਸ਼ਾ ਕਹਿੰਦਾ ਕਿ ਪਾਕਿਸਤਾਨ ਵਾਲੇ ਸਾਡੇ ਭਾਈ ਆ। ਕਹਿੰਦਾ ਵੀ ਮੈਂ ਪਾਕਿਸਤਾਨ ਨਾਲ ਖੜਾ, ਪਾਕਿਸਤਾਨ ਵਾਲੇ ਸਾਡੇ ਭਾਈ ਆ, ਸਾਡੇ ਵੀਰ ਆ। ਹੁਣ ਇਸ ਪੰਨੂ ਨੂੰ ਮੇਰਾ ਸਵਾਲ ਆ ਵੀ ਜਿਹੜਾ ਯੂਕੇ ਦੇ ਵਿੱਚ ਸਿੱਖਾਂ ਕੁੜੀਆਂ ਦੀ ਗਰੂਮਿੰਗ ਹੋ ਰਹੀ ਹੈ ਗਿਆਰਾਂ ਤੋਂ ਲੈ ਕੇ ਸੋਲਾਂ ਸਾਲ ਦੇ ਵਿੱਚ, ਉਹ ਪਾਕਿਸਤਾਨੀ ਮੁਸਲਮਾਨ ਉਹਨਾਂ ਦੀ ਗਰੂਮਿੰਗ ਕਰ ਰਹੇ ਆ। ਇੱਕ ਇੱਕ ਬੰਦੇ ਨੂੰ ਛੇ ਛੇ ਹਜ਼ਾਰ ਪਾਉਂਡ ਆਫਰ ਕੀਤਾ ਜਾਂਦਾ ਹੈ ਕਿ ਵੱਧ ਤੋਂ ਵੱਧ ਸਿੱਖਾਂ ਦੀਆਂ ਕੁੜੀਆਂ ਦੀ ਗਰੂਮਿੰਗ ਕਰੋ। ਗਰੂਮਿੰਗ ਦਾ ਮਤਲਬ ਜਿਵੇਂ ਗਿਆਰਾਂ ਸਾਲ ਦੀ ਕੁੜੀ ਆ, ਉਹਨੂੰ ਉਹਦਾ ਬ੍ਰੇਨ ਵਾਸ਼ ਕਰਨਾ ਵੀ ਆਹ ਲੈ ਮੈਂ ਤੈਨੂੰ ਫੋਨ ਗਿਫਟ ਕੀਤਾ ਹੈ। ਨਹੀਂ ਉਹਦੇ ਮਾਪਿਓ ਲੈ ਸਕਦੇ ਹੋਣੇ, ਉਹਨੂੰ ਵੱਡੇ ਵੱਡੇ ਮਹਿੰਗੇ ਤੋਹਫੇ ਦੇਣੇ, ਮੈਂ ਤੇਰਾ ਪਿਆਰ ਆ, ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਦਿਸ ਅੰਦਰ ਚਾਲੀ ਚਾਲੀ ਸਾਲ ਦੇ ਬੰਦੇ। ਬੱਚਿਆਂ ਦੀ ਉਮਰ ਜਦੋਂ ਅੰਡਰ ਏਜ ਹੁੰਦੀ ਹੈ, ਬੱਚਿਆਂ ਨੂੰ ਸਮਝ ਨਹੀਂ ਹੁੰਦੀ, ਮਾਪਿਓ ਉਹਨਾਂ ਨੂੰ ਹੁਣ ਸਮਝਾਉਂਦੇ ਨਹੀਂ। ਹੁਣ ਟਾਈਮ ਆ ਗਿਆ ਕਿ ਮਾਪਿਓ ਆਪਣੀਆਂ ਧੀਆਂ ਨੂੰ ਦੱਸਣ ਕਿ ਏਦਾਂ ਕਿਸੇ ਬੰਦੇ ਤੋਂ ਗਿਫਟ ਨਹੀਂ ਲੈਣੇ, ਕਿਸੇ ਬੰਦੇ ਨਾਲ ਏਦਾਂ ਗੱਲਾਂ 'ਚ ਨਹੀਂ ਆਉਣਾ। ਸੋ ਫਿਰ ਉਸ ਬੱਚੀ ਦੇ ਨਾਲ ਇਹ ਸੈਕਸ ਰਿਲੇਸ਼ਨਸ਼ਿਪ ਬਣਾਉਂਦੇ ਆ, ਉਹਦੀ ਲਾਈਫ ਖਰਾਬ ਕਰ ਦਿੰਦੇ ਆ। ਉਹਦਾ ਕਿੰਨੀਆਂ ਕੁੜੀਆਂ ਦਾ, ਸਿੱਖਾਂ ਦੀਆਂ ਕੁੜੀਆਂ ਦਾ ਧਰਮ ਪਰਿਵਰਤਨ ਕਰਤਾ ਇਹਨਾਂ ਨੇ। ਸੋ ਤੁਸੀਂ ਐਸੇ ਗੁਰਪਤਵੰਤ ਪੰਨੂ ਦਾ ਸਾਥ ਦੋਗੇ ਜਿਹੜਾ ਕਹਿੰਦਾ ਕਿ ਪਾਕਿਸਤਾਨ ਦੇ ਮੁਸਲਮਾਨ ਮੇਰੇ ਭਾਈ ਹੈ, ਮੈਂ ਉਹਨਾਂ ਨਾਲ ਖੜਾ, ਤੇ ਉਹ ਅੱਜ ਸਿੱਖਾਂ ਦੀ ਕੁੜੀਆਂ ਦੀ, ਬੱਚੀਆਂ ਦੀ ਗਰੂਮਿੰਗ ਕਰ ਰਿਹਾ। ਔਰ ਮੈਂ ਬਹੁਤ ਸਾਰਾ ਧੰਨਵਾਦ ਉਹ ਸਾਰੇ ਸਿੱਖਾਂ ਨੂੰ ਦਊਂਗੀ ਕਿ ਜਿਹੜਾ ਯੂਕੇ ਦੇ ਵਿੱਚ ਕਾਂਡ ਹੋਇਆ, ਚਾਰ ਪੰਜ ਮੁੰਡਿਆਂ ਨੇ ਇਸ ਕੁੜੀ ਨੂੰ ਤਿੰਨ ਚਾਰ ਦਿਨ ਤੋਂ ਫਲੈਟ ਦੇ ਵਿੱਚ ਰੱਖਿਆ ਹੋਇਆ ਸੀ ਔਰ ਚਾਰ ਪੰਜ ਜਣੇ ਹੀ ਉਸ ਕੁੜੀ ਨਾਲ ਸੰਬੰਧ ਬਣਾ ਰਹੇ ਸੀ। ਚੌਦਾਂ ਪੰਦਰਾਂ ਸਾਲ ਉਮਰ ਉਸ ਬੱਚੇ ਦੀ ਦੱਸੀ ਗਈ ਹੈ, ਬਾਰਾਂ ਸਾਲ ਦੀ ਉਮਰ ਤੋਂ ਉਹਨੂੰ ਉਹਦੀ ਗਰੂਮਿੰਗ ਚੱਲ ਰਹੀ ਸੀ। ਬੱਚੀ ਨੂੰ ਛੁਡਾਇਆ, ਦੋ ਸੌ ਸਿੱਖ ਇਕੱਠਾ ਹੋਇਆ, ਬੜੀ ਖੁਸ਼ੀ ਹੋਈ ਕਿ ਇਸ ਔਖੇ ਵੇਲੇ ਸਿੱਖ ਕੌਮ ਇਕੱਠੀ ਹੋਈ। ਨਹੀਂ ਤਾਂ ਇਹ ਜਿਹੜੇ ਮੁਸਲਮਾਨ ਹੈ ਮਿੰਟ ਲਾਉਂਦੇ ਆ ਇਕੱਠੇ ਹੋਣ ਲੱਗੇ, ਪਰ ਸਿੱਖਾਂ ਦੇ ਵਿੱਚ ਯੂਨਿਟੀ ਨਹੀਂ ਹੈ। ਜਦੋਂ ਸਿੱਖ ਇਦਾਂ ਦੇ ਕੰਮ ਕਰਦੇ ਆ ਨਾ ਦਲੇਰੀ ਵਾਲੇ, ਕਿ ਕਿਸੇ ਦੀ ਧੀ ਫਸੀ ਹੋਈ ਆ, ਕਿਸੇ ਦੇ ਬੱਚੇ ਨਾਲ ਰੇਪ ਹੋ ਰਿਹਾ, ਸਿੱਖ ਉੱਥੇ ਪਹੁੰਚਦੇ, ਉਹਨੂੰ ਬਚਾਉਂਦੇ ਆ, ਇਸ ਚੀਜ਼ ਤੇ ਬੜਾ ਫਖਰ ਤੇ ਮਾਣ ਮਹਿਸੂਸ ਹੁੰਦਾ ਆ। ਫਿਰ ਫੀਲ ਹੁੰਦਾ ਸਾਡੀ ਆਪਣੀ ਕੌਮ ਤੇ ਕਿ ਸਾਡੀ ਕੌਮ ਕਿੰਨੀ ਚੰਗੀ ਆ। ਪਰ ਜਿਹੜੇ ਪੰਨੂ ਦੇ ਗਰੁੱਪ ਦੇ ਖਾਲਿਸਤਾਨੀ ਖੋਤਿਸਤਾਨੀ ਆ, ਇਹ ਔਰਤਾਂ ਨੂੰ ਸ਼ੋਸ਼ਣ ਕਰਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ, ਛੋਟੇ ਬੱਚਿਆਂ ਨੂੰ ਗਾਲਾਂ ਕੱਢਣੀਆਂ। ਸੋ ਜਿੰਨਾ ਤੁਸੀਂ ਜ਼ਿਆਦਾ ਗੁਰਪਤਵੰਤ ਪੰਨੂ ਦੀ ਟੀਮ 'ਚ ਜੁੜੋਗੇ, ਤੁਸੀਂ ਉਹਨਾਂ ਲੋਕਾਂ ਦੇ ਮਨ 'ਚ ਨਫ਼ਰਤ ਪੈਦਾ ਕਰ ਰਹੇ ਹੋ, ਤੁਸੀਂ ਜ਼ਹਿਰ ਉਗਲ ਰਹੇ ਹੋ। ਸੋ ਜਿਸ ਹਿਸਾਬ ਨਾਲ ਦੇਖੋ, ਹੁਣ ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਪਹਿਲੇ ਰੋਕਿਆ, ਪੰਨੂ ਦੀ ਕੋਈ ਵੀਡੀਓ ਨਹੀਂ ਆਈ। ਦੂਜਾ ਰੋਕਿਆ, ਪੰਨੂ ਦੀ ਕੋਈ ਵੀਡੀਓ ਨਹੀਂ ਆਈ। ਇੰਗਲੈਂਡ ਦੇ ਵਿੱਚ ਪਹਿਲਾ ਕੇਸ ਨਹੀਂ ਹੈ ਸਿੱਖਾਂ ਦੇ ਕੁੜੀਆਂ ਦਾ ਜਿਹੜਾ ਗਰੂਮਿੰਗ ਕਰ ਰਿਹਾ। It's not a first case. ਬਹੁਤ ਲੋਕ, ਮੇਰੇ ਬਹੁਤ ਫਰੈਂਡ ਸਰਕਲ ਉੱਥੇ, ਮੇਰੇ ਰਿਲੇਟਿਵਸ ਹੈ, ਮੈਂ ਅਕਸਰ ਫੋਨ ਤੇ ਪੁੱਛਦੇ ਰਹਿੰਦੇ ਕਿ is that true? ਉਹ ਕਹਿੰਦੇ ਬਿਲਕੁਲ, ਕਿਉਂਕਿ ਜਿਹੜਾ ਮੇਅਰ ਆ ਉੱਥੋਂ ਦਾ ਉਹ ਵੀ ਮੁਸਲਮਾਨ ਆ। ਸੋ ਇੰਗਲੈਂਡ ਕੰਟਰੀ ਦਾ ਇਸ ਟਾਈਮ ਹਾਲ ਇਦਾਂ ਦਾ ਹੋਇਆ ਪਿਆ ਵੀ ਐਂ ਲੱਗਦਾ ਤੁਸੀਂ ਪਾਕਿਸਤਾਨ ਚ ਆ ਗਏ ਹੋ। ਉੱਥੇ ਮੁਸਲਮਾਨਾਂ ਦੀ ਆਬਾਦੀ ਇੰਨੀ ਹੈ ਕਿ ਇੱਕ ਇੱਕ ਮੁਸਲਮਾਨ ਨੇ ਬਾਰਾਂ ਬਾਰਾਂ ਬੱਚੇ ਜੰਮ ਕੇ ਇੰਗਲੈਂਡ ਦੀ ਗਵਰਨਮੈਂਟ ਤੋਂ ਵਿਹਲੇ ਬਹਿ ਕੇ ਵੈਲਫੇਅਰ ਖਾਈ ਬੱਚਿਆਂ ਦੀ। ਹੁਣ ਉਹਨਾਂ ਨੇ ਤਾਂ ਹੀ ਮਜਬੂਰ ਹੋ ਕੇ ਵੈਲਫੇਅਰ ਬੰਦ ਕਰਤੀ ਕਿ ਅਸੀਂ ਤੁਹਾਨੂੰ ਡੇ ਡੇ ਕੇਅਰ ਫ੍ਰੀ ਕਰਤੇ, ਤੁਸੀਂ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਛੱਡੋ ਤੇ ਆਪਦਾ ਜੌਬ ਕਰੋ। ਸੋ ਉਹਨਾਂ ਨੇ ਜਨਸੰਖਿਆ ਵਧਾਈ। ਦੇਖੋ, ਮੈਂ ਕੋਈ ਰੇਸਿਜ਼ਮ ਨਹੀਂ ਕਰਦੀ, ਮੈਂ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਹਾਂ। ਮੈਂ ਕਦੇ ਕਿਸੇ ਦੇ ਧਰਮ, ਕਿਸੇ ਗੋਡ, ਅੱਲਾ, ਕੁਰਾਨ, ਗੀਤਾ, ਬਾਈਬਲ, ਸ਼੍ਰੀ ਗੁਰੂ ਗ੍ਰੰਥ ਸਾਹਿਬ, ਮੈਂ ਕਹਿੰਦੀ ਵੀ ਸਾਰੀਆਂ ਇਹ ਹੋਲੀ ਬੁੱਕਸ 'ਚ ਇੱਕ ਹੀ, ਜੇ ਤੁਸੀਂ ਇਹਨੂੰ ਪੜ੍ਹੋਗੇ ਨਾ, ਉਪਦੇਸ਼ ਇੱਕੋ ਜਿਹਾ ਮਿਲਦਾ ਇਹਦੇ ਵਿੱਚੋਂ ਕਿ ਪਹਿਲੇ ਇਨਸਾਨ ਵਧੀਆ ਬਣੋ। ਧਰਮਾਂ 'ਚ ਕੁਛ ਨਹੀਂ ਰਿਹਾ। ਜਦੋਂ ਤੁਸੀਂ ਧਰਮਾਂ 'ਚ ਪੈ ਜਾਂਦੇ ਹੋ ਨਾ, ਤੁਹਾਡੇ ਅੰਦਰ ਜਿਹੜੀ ਇੱਕ ਇਨਸਾਨੀਅਤ ਆ ਉਹ ਮੁੱਕ ਜਾਂਦੀ ਆ। ਸੋ ਪੂਜੋ ਜਿੱਥੇ ਤੁਹਾਡਾ, ਜਿਹੜੇ ਧਰਮ 'ਚ ਤੁਹਾਡਾ ਜੀ ਕਰਦਾ ਉਹਨੂੰ ਮੰਨੋ, ਪਰ ਆਪਣੀ ਇਨਸਾਨੀਅਤ ਨਾ ਗਵਾਓ। ਇੰਨਾ ਕੱਟੜਪੰਥੀ ਨਾ ਕਰੋ ਕਿ ਤੁਸੀਂ ਇਨਸਾਨ ਨਾ ਰਹਿ ਜਾਓ। ਸੋ ਹਾਲੇ ਵੀ ਸਾਡੇ ਸਿੱਖ ਜੁੜਨਾ ਚਾਹਣਗੇ ਗੁਰਪਤਵੰਤ ਪੰਨੂ ਨਾਲ?
ਜਿਹੜਾ ਕਹਿੰਦਾ ਵੀ ਮੁਸਲਮਾਨੀ ਮੇਰੇ ਭਾਈ ਆ। ਇਹਨਾਂ ਕੁੜੀਆਂ ਦੀ ਗਰੂਮਿੰਗ ਚੱਲ ਰਹੀ ਇੰਗਲੈਂਡ ਵਿੱਚ। ਹਾਲਾਂਕਿ Canada ਵਿੱਚ ਇਦਾਂ ਇਸ਼ੂ ਦਾ ਇਸ਼ੂ ਨਹੀਂ ਸੁਣਨ ਨੂੰ ਮਿਲਿਆ, ਪਰ ਇੰਗਲੈਂਡ ਵਿੱਚ ਬਹੁਤ ਬੁਰਾ ਹਾਲ ਹੈ ਸਿੱਖਾਂ ਦੀਆਂ ਬੱਚੀਆਂ ਦਾ। ਗਿਆਰਾਂ ਬਾਰਾਂ ਸਾਲ ਦੀ ਬੱਚੀ ਨੂੰ ਮਗਰ ਲਾਣਾ, it's a very easy job. ਪਰ ਇਹ ਵੱਡੀ ਉਮਰ ਦੀਆਂ ਕੁੜੀਆਂ ਨਹੀਂ ਫਸਾ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਮੈਚੁਰ, ਉਹਨਾਂ ਨੂੰ ਭਲਾ ਬੁਰਾ ਪਤਾ ਆਪਣਾ। ਸੋ ਹਾਲੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਇਹਨਾਂ ਦੇ ਪ੍ਰਤੀ ਜਾਗਣਾ ਸ਼ੁਰੂ ਕਰੋ, ਆਪਣੇ ਬੱਚਿਆਂ ਨੂੰ ਸਮਝਾਓ, ਉਹਨਾਂ ਨੂੰ ਦੱਸੋ ਇਹ ਕੀ ਕਰਦੇ ਆ। ਸੋ ਮੁਸਲਿਮ ਕੌਮ ਵਾਸਤੇ ਵੀ ਇਹ ਸੁਨੇਹਾ ਹੈ ਮੇਰਾ, ਇਦਾਂ ਦੇ ਗੰਦੇ ਕੁੱਤੇ ਤੇ ਬਦਮਾਸ਼ ਕੰਮ ਕਰਨੇ ਬੰਦ ਕਰੋ, ਇਨਸਾਨ ਬਣੋ। ਜਿੱਦਾਂ ਦੀ ਤੁਹਾਡੀ ਧੀ ਭੈਣ ਹੈ ਨਾ, ਉਦਾਂ ਹੀ ਸਾਰਿਆਂ ਦੀ ਧੀਆਂ ਭੈਣਾਂ ਦੀ ਇੱਜ਼ਤ ਹੁੰਦੀ ਆ। ਸੋ ਇਹ ਜਿਹੜਾ ਤੁਸੀਂ ਕਮਿਊਨਿਟੀ ਦੇ ਵਿੱਚ ਜੋ ਤੁਸੀਂ ਗੰਦ ਪਾ ਰਹੇ ਹੋ, ਤਾਂ ਸਾਨੂੰ ਸਿੱਖਾਂ ਨੂੰ ਇੰਨਾ ਨਾ ਉਕਸਾਇਓ ਕਿ ਤੁਹਾਡਾ ਅਸੀਂ ਹਾਲ ਉਹ ਕਰ ਦਈਏ ਇੰਗਲੈਂਡ ਦੇ ਵਿੱਚ ਕਿ ਤੁਹਾਨੂੰ ਭੱਜਣ ਨੂੰ ਰਾਹ ਨਾ ਮਿਲੇ। ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਖਾਲਿਸਤਾਨ ਦੀ ਮੂਵਮੈਂਟ ਤੋਂ ਸਟੈਪ ਬੈਕ ਕਰ ਲਓ, ਬਹੁਤ ਚੰਗੇ ਰਹੋਗੇ। ਅਮਰੀਕਾ ਦੇ ਵੱਲ ਸੁਣਿਆ ਦੋ ਗੁਰਦੁਆਰੇ ਆ ਜਿਨ੍ਹਾਂ ਨੇ ਝੰਡੇ ਵੀ ਲਾਤੇ ਤੇ ਫੋਟੋਆਂ ਫੋਟੋਆਂ ਸਭ ਕਲੀਨ ਕਰਤੇ ਅੰਦਰੋਂ। ਉਹ ਕਹਿੰਦੇ ਵੀ ਅਸੀਂ ਖਾਲਿਸਤਾਨ ਮੂਵਮੈਂਟ ਦਾ ਹਿੱਸਾ ਨਹੀਂ ਬਣਨਾ, ਕਿਉਂਕਿ ਖਾਲਿਸਤਾਨੀ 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 ਕਰ ਕਰਕੇ ਤੁਸੀਂ ਸਾਰੇ ਆਪਣੇ ਗੁਰੂ ਮਹਾਰਾਜ ਨਾਲ ਟੁੱਟ ਗਏ ਹੋ, ਤੁਸੀਂ ਸਾਰੇ ਬਾਣੀ ਨਾਲੋਂ ਟੁੱਟ ਗਏ ਹੋ। ਇਹ ਸੱਚ ਆਪਣੇ ਜ਼ਮੀਰਾਂ ਨੂੰ ਪੁੱਛਿਓ, ਤੁਸੀਂ ਕਿਹੜੇ ਪਾਸੇ ਤੁਰ ਪਏ ਹੋ? ਲੋਕਾਂ ਨੂੰ ਗਾਲਾਂ ਕੱਢਣੀਆਂ, ਲੋਕਾਂ ਦੀਆਂ ਧੀਆਂ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇਣੀਆਂ, ਫਲਾਨੀ ਨੂੰ। ਆ ਮੇਰੇ ਨਾਲ ਵੀ ਇਦਾਂ ਹੀ ਇੱਕ ਖਾਲਿਸਤਾਨੀ, ਉਹ ਮੈਨੂੰ ਧਮਕੀਆਂ ਦਿੰਦਾ ਰਹਿੰਦਾ। ਤੁਸੀਂ ਕਹਿੰਦੇ ਹੋ ਭਾਰਤ 'ਚ ਸਾਨੂੰ ਬੋਲਣ ਨਹੀਂ ਦਿੱਤਾ ਜਾਂਦਾ, ਭਾਰਤ ਸਾਨੂੰ ਜੇ ਅਸੀਂ ਬੋਲਦੇ ਆ ਸਾਨੂੰ ਪੰਜਾਬ ਪੁਲਿਸ ਚੱਕ ਕੇ ਅੰਦਰ ਮਾਰਦੀ ਹੈ, ਤੇ ਤੁਸੀਂ ਇੱਥੇ ਵੀ ਤਾਂ ਇਹੀ ਕਰ ਰਹੇ ਹੋ ਨਾ। ਜੇ ਅਸੀਂ ਵੀ ਬੋਲ ਰਹੇ ਹਾਂ ਤਾਂ ਤੁਸੀਂ ਸਾਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋ। ਸੋ ਹੈਗੇ ਆ, ਖਬਰ ਆਈ ਹੈ ਮੇਰੇ ਕੋਲ, ਵਿੰਡਜ਼ਰ ਦੇ ਪੰਜ ਛੇ ਟਰੱਕ ਡਰਾਈਵਰ ਆ ਜਿਹੜੇ ਖਾਲਿਸਤਾਨੀ ਆ, ਜਿਹਦਾ ਉਹ ਪਰਪਲ ਸ਼ੈਂਪੂ ਵਾਲੇ ਨਾਲ ਵੀ ਬਹਿਣਾ ਉੱਠਣਾ, ਤੇ ਇਹਨਾਂ ਨੇ ਪਲੈਨਿੰਗ ਕੀਤੀ ਵੀ ਨੈਂਸੀ ਦੀ ਬਹੁਤ ਛੇਤੀ ਗੇਮ ਵਜਾਉਣੀ ਆ, ਇਹਨੂੰ ਚੱਕ ਦੇਣਾ, ਮਾਰ ਦੇਣਾ, ਅਸੀਂ ਜੀ ਇਹਦਾ ਫੋਨ ਹੈਕ ਕਰ ਲਿਆ, ਅਸੀਂ ਇਹਦਾ ਇੰਟਰਨੈਟ ਹੈਕ ਕਰ ਲਿਆ, ਪਤਾ ਨਹੀਂ ਕੀ ਕੀ ਬਕਵਾਸ ਇਹ ਗੱਲਾਂ ਕਰਦੇ ਆ। ਮੇਰਾ ਨਾ ਜੀ ਕੋਈ ਫੋਨ ਹੈਕ ਫੋਨ ਹੈਕ ਕਰ ਸਕਦਾ, ਨਾ ਮੇਰਾ ਇੰਟਰਨੈਟ। ਤਾਂ ਤੋਂ ਪਹਿਲੇ ਤੇ ਮੇਰੇ ਬਾਰੇ ਵਧੀਆ ਸਿਸਟਮ ਲੱਗੇ ਹੋਇਆ, ਜਿਹੜਾ ਹੈਕ ਕਰੂਗਾ ਪੁਲਿਸ ਉੱਥੇ ਆਪੇ ਪਹੁੰਚ ਜਾਊਗੀ। ਸੋ ਜਿਹੜੇ ਜਿਹੜੇ ਤੁਸੀਂ ਟਰੱਕ ਡਰਾਈਵਰ ਹੋ ਨਾ ਵਿੰਡਜ਼ਰ ਦੇ ਵਿੱਚ ਤੇ ਪਲੈਨਿੰਗਸ ਕਰਦੇ ਹੋ, ਉਹਦੇ ਪਰਪਲ ਸ਼ੈਂਪੂ ਮਗਰ ਲੱਗ ਕੇ, ਇਹ ਪਲੈਨਿੰਗਾਂ ਤੁਹਾਡੀਆਂ ਇੱਥੇ ਧਰੀਆਂ ਰਹਿ ਜਾਣੀਆਂ ਜਦੋਂ ਤੁਸੀਂ ਪੁਲਿਸ ਨੇ ਚੱਕ ਕੇ ਤੁਹਾਨੂੰ ਜੇਲ੍ਹਾਂ 'ਚ ਮਾਰਿਆ ਵੀ ਕਿਸ ਦੀ ਮਰਡਰ ਦੀ ਪਲਾਨ ਕਰ ਰਹੇ ਹੋ ਤੁਸੀਂ। ਸੋ ਇਹ ਬਦਮਾਸ਼ੀਆਂ ਆਪਦੇ ਕੋਲ ਰੱਖੋ, ਜਿਹੜਾ ਆਪਦੇ ਪਰਿਵਾਰ 'ਚ ਤੁਸੀਂ ਰੋਟੀ ਪਾਣੀ ਖਾਂਦੇ ਹੋ ਛਕੋ, ਟਰੱਕ ਲੈ ਕੇ ਇੰਨੀ ਦੂਰ ਜਾਂਦੇ ਹੋ, ਸੋਚੋ ਜੇ ਬਾਹਰ ਤੁਹਾਡੀ ਗੇਮ ਵਜਾਤੀ ਕਿਸੇ ਨੇ ਫਿਰ ਕੀ ਕਰੋਗੇ? ਸੋ ਕਿਸੇ ਹੋਰ ਦੀ ਜਦੋਂ ਆਪਾਂ ਮੌਤ ਤੱਕਦੇ ਆ, ਮੌਤ ਸੁੱਖਦੇ ਆ ਨਾ, ਉਹ ਕਈ ਵਾਰ ਪਰਮਾਤਮਾ ਉਹ ਖੱਡਾ ਜਿਹੜਾ ਤੁਸੀਂ ਖੋਦਿਆ ਮੇਰੇ ਵਰਗੀ ਵਾਸਤੇ ਆ ਨਾ, ਉਹ ਤੁਸੀਂ ਆਪ ਹੀ ਡਿੱਗ ਜਾਣਾ ਉਹਦੇ ਵਿੱਚ। ਸੋ ਪੁਲਿਸ ਤੁਹਾਨੂੰ ਵਾਚ ਕਰ ਰਹੀ ਆ, ਪੁਲਿਸ ਨੂੰ ਤੁਸੀਂ ਇੰਨਾ ਨਿਕੰਮਾ ਨਾ ਸਮਝੋ। ਇੱਥੋਂ ਦੇ ਗੋਰੇ ਸੌਫਟ ਜ਼ਰੂਰ ਆ, ਪਰ ਅੱਖ ਸਾਰੀ ਰੱਖਦੇ ਆ। ਐਵੇਂ ਕਿਸੇ ਦੇ ਭਕਾਵੇ ਜਾ ਕੇ ਉੱਚੀਆਂ ਛਾਲਾਂ ਨਾ ਮਾਰਿਓ। ਸੋ ਮੇਰੀ ਬੇਨਤੀ ਹੈ ਉਹ ਸਾਰੇ ਗੁਰੂ ਘਰਾਂ ਵਾਲਿਆਂ ਨੂੰ ਵੀ ਪਲੀਜ਼ ਖਾਲਿਸ।